Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਤਿੰਨ ਸੀਟਾਂ ਜਿੱਤਣ ਵਾਲੇ ਲੀਡਰਾਂ ਨੂੰ ਸੀਐਮ bhagwant mann ਦਿੱਤੇ ਵੱਡੇ ਹੁਕਮ, ਕਹੀਆਂ ਵੱਡੀਆਂ ਗੱਲਾਂ। ਕੰਗਣਾ ਰਣੌਤ ਨੂੰ ਥੱਪੜ ਮਾਰਨ ਦੇ ਮਾਮਲੇ 'ਚ ਵੱਡਾ ਐਕਸ਼ਨ, ਸੀਆਈਐਸਐਫ ਦੀ ਗਾਰਡ ਕਾਂਸਟੇਬਲ ਨੂੰ ਕੀਤਾ ਸਸਪੈਂਡ। ਚੋਣਾਂ ਲੰਘਦੇ ਹੀ ਐਕਸ਼ਨ 'ਚ ਆਏ ਰਾਜਾ ਵੜਿੰਗ, ਸਾਬਕਾ ਐਮਐਲਏ ਨੂੰ ਕਾਂਗਰਸ ਤੋਂ ਕੱਢਿਆ ਬਾਹਰ। ਅੱਜ ਮੁੱਖ ਮੰਤਰੀ bhagwant mann ਹਲਕਾ ਵਾਈਜ਼ ਤੋਂ ਆਪਣੇ ਸਾਰੇ ਵਿਧਾਇਕਾਂ ਨਾਲ ਕਰਨਗੇ ਮੀਟਿੰਗ, ਤਿਆਰ ਕਰਨਗੇ ਅਗਲੀ ਰਣਨੀਤੀ। ਸੰਗਰੂਰ ਲੋਕ ਸਭਾ ਸੀਟ ਤੋਂ ਹਾਰਨ ਮਗਰੋਂ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ, ਕਹੀਆਂ ਵੱਡੀਆਂ ਗੱਲਾਂ। ਪੰਜਾਬ 'ਚ ਤੇਜ਼ ਹਵਾਵਾਂ ਤੇ ਮੀਂਹ ਮਗਰੋਂ ਬਦਲਿਆ ਮੌਸਮ, 19 ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਬਿਜਲੀ ਬੋਰਡ ਦਾ ਲਾਈਨਮੈਨ 5000 ਰੁਪਏ ਰਿਸ਼ਵਤ ਲੈਂਦਾ ਕੀਤਾ ਗ੍ਰਿਫਤਾਰ। ਪੀਐਮ ਮੋਦੀ ਦੀ ਸਹੁੰ ਚੁੱਕਣ ਨੂੰ ਲੈ ਕੇ ਨਵੀਂ ਅਪਡੇਟ, ਨਰਿੰਦਰ ਮੋਦੀ 8 ਜੂਨ ਨੂੰ ਨਹੀਂ, ਇਸ ਤਰੀਕ ਨੂੰ ਚੁੱਕ ਸਕਦੇ ਨੇ ਸਹੁੰ। ਲੋਕ ਸਭਾ ਚੋਣਾਂ ਖਤਮ ਹੁੰਦੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੜ ਐਕਸ਼ਨ ਮੋਡ ਵਿੱਚ ਵਾਪਸ ਆ ਗਏ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਤਿੰਨ ਜੇਤੂ ਸੰਸਦ ਮੈਂਬਰਾਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੂੰ ਵੱਡੇ ਹੁਕਮ ਦਿੱਤੇ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਦੇ ਸੰਸਦ ਮੈਂਬਰਾਂ ਨੂੰ ਕਿਹਾ ਕਿ ਹੁਣ ਪਾਰਲੀਮੈਂਟ ਵਿੱਚ ਪੰਜਾਬ ਅਤੇ ਇੱਥੋਂ ਦੇ ਲੋਕਾਂ ਦੀ ਨੁਮਾਇੰਦਗੀ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਹੋਵੇਗੀ ਅਤੇ ਉਹ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਉਣ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਦਿਆਂ ਲਿਖਿਆ ਕਿ ਅੱਜ ਚੋਣ ਨਤੀਜਿਆਂ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਕੀਤੀ ਤੇ ਜਿੱਤੀ ਹੋਈ ਤਿੰਨੋਂ ਸੀਟਾਂ ਸੰਗਰੂਰ, ਹੁਸ਼ਿਆਰਪੁਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਵ ਨਿਯੁਕਤ ਸਾਂਸਦਾਂ, ਵਿਧਾਇਕਾਂ ਤੇ ਚੇਅਰਮੈਨਾਂ ਨਾਲ ਮੁਲਾਕਾਤ ਕੀਤੀ। ਸਾਰਿਆਂ ਨੂੰ ਮੁੜ ਲੋਕ ਸੇਵਾ ਕਰਨ ਨੂੰ ਕਿਹਾ ਤੇ ਨਵ ਨਿਯੁਕਤ ਸਾਂਸਦਾਂ, ਜੋ ਕਿ ਤਿੰਨੋਂ ਚੰਗੇ ਬੁਲਾਰੇ ਵੀ ਨੇ, ਉਹਨਾਂ ਨੂੰ ਸੰਸਦ ਵਿੱਚ ਪੰਜਾਬ ਦੇ ਹੱਕਾਂ ਦੀ ਡਟ ਕੇ ਪੈਰਵੀ ਕਰਨ ਨੂੰ ਕਿਹਾ। ਮੀਟਿੰਗ ਵਿੱਚ ਲੋਕ ਸਭਾ ਹਲਕਿਆਂ ਸੰਗਰੂਰ, ਹੁਸ਼ਿਆਰਪੁਰ ਅਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪ ਵਿਧਾਇਕ ਅਤੇ ਚੇਅਰਮੈਨ ਵੀ ਸ਼ਾਮਿਲ ਹੋਏ। ਸੀਐਮ ਮਾਨ ਨੇ ਆਪ ਦੇ ਸਾਰੇ ਆਗੂਆਂ ਨੂੰ ਲੋਕਾਂ ਲਈ ਕੰਮ ਕਰਨ ਦੀ ਹਦਾਇਤ ਦਿੱਤੀ ਹੈ। ਭਗਵੰਤ ਮਾਨ ਨੇ ਕਿਹਾ ਕਿ ਹੁਣ ਚੋਣਾਂ ਸਮਾਪਤ ਹੋ ਚੁੱਕੀਆਂ ਹਨ ਅਤੇ ਆਪ ਆਗੂਆਂ ਨੂੰ ਜਨਤਾ ਦੇ ਸੇਵਕ ਵਜੋਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਸੀਐਮ ਮਾਨ ਨੇ ਕਿਹਾ ਕਿ ਆਪ ਦੇ ਤਿੰਨੋਂ ਸੰਸਦ ਮੈਂਬਰ ਚੰਗੇ ਬੁਲਾਰੇ ਹਨ, ਉਹ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਵਿੱਚ ਜ਼ੋਰਦਾਰ ਢੰਗ ਨਾਲ ਉਠਾਉਣਗੇ। ਬੀਜੇਪੀ ਦੀ ਨਵੀਂ ਬਣੀ ਸੰਸਦ ਮੈਂਬਰ ਤੇ ਬਾਲੀਵੁੱਡ ਅਦਾਕਾਰ ਕੰਗਨਾ ਰਣੌਤ ਨੂੰ ਥੱਪੜ ਮਾਰਨ ਦੇ ਮਾਮਲੇ ਵਿੱਚ ਮਹਿਲਾ ਕਾਂਸਟੇਬਲ ਤੇ ਐਕਸ਼ਨ ਲਿਆ ਗਿਆ ਹੈ। ਸੀਆਈਐਸਐਫ ਦੇ ਸੀਨੀਅਰ ਅਧਿਕਾਰੀ ਦਾ ਕਹਿਣਾ ਹੈ ਕਿ ਚੰਡੀਗੜ੍ਹ ਹਵਾਈ ਅੱਡੇ ਤੇ ਭਾਜਪਾ ਤੇ ਨੇਤਾ ਅਦਾਕਾਰ ਕੰਗਨਾ ਰਣੌਤ ਨੂੰ ਥੱਪੜ ਮਾਰਨ ਦੇ ਮਾਮਲੇ ਵਿੱਚ ਸੀਆਈਐਸਐਫ ਨੇ ਮਹਿਲਾ ਕਾਂਸਟੇਬਲ ਨੂੰ ਸਸਪੈਂਡ ਕਰ ਦਿੱਤਾ ਹੈ ਅਤੇ ਉਸ ਦੇ ਖਿਲਾਫ ਸਥਾਨਕ ਪੁਲਿਸ ਸਟੇਸ਼ਨ ਵਿੱਚ ਐਫਆਈਆਰ ਲਈ ਸ਼ਿਕਾਇਤ ਦਿੱਤੀ ਗਈ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ ਚੰਡੀਗੜ੍ਹ ਏਅਰਪੋਰਟ ਤੋਂ ਕੁਲਵਿੰਦਰ ਕੌਰ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਜਦੋਂ ਕੰਗਣਾ ਰਣੌਤ ਨੇ ਕਿਸਾਨਾਂ ਬਾਰੇ ਬਿਆਨ ਦਿੱਤਾ ਸੀ ਤਾਂ ਮੇਰੀ ਮਾਂ ਉੱਥੇ ਹੀ ਅੰਦੋਲਨ ਵਿੱਚ ਬੈਠੀ ਸੀ। ਇਸ ਮਗਰੋਂ ਕੰਗਣਾ ਰਣੌਤ ਨੇ ਵੀ ਵੀਡੀਓ ਜਾਰੀ ਕਰਦੇ ਹੋਏ ਕਿਹਾ ਕਿ ਚੰਡੀਗੜ੍ਹ ਏਅਰਪੋਰਟ ਤੇ ਜੋ ਹਾਦਸਾ ਹੋਇਆ ਉਹ ਸੁਰੱਖਿਆ ਜਾਂਚ ਦੌਰਾਨ ਹੋਇਆ ਹੈ। ਬਾਲੀਵੁੱਡ ਅਦਾਕਾਰ ਨੇ ਕਿਹਾ ਕਿ ਜਿਵੇਂ ਹੀ ਮੈਂ ਉੱਥੇ ਸਿਕਿਉਰਿਟੀ ਜਾਂਚ ਤੋਂ ਲੰਘੀ ਤਾਂ ਦੂਜੇ ਕੈਬਿਨ ਵਿੱਚ ਔਰਤ ਸੀਆਈਐਸਐਫ ਦੀ ਕਰਮਚਾਰੀ ਸੀ, ਉਸਨੇ ਸਾਈਡ ਤੋਂ ਆ ਕੇ ਮੇਰੇ ਫੇਸ ਉੱਤੇ ਹਿੱਟ ਕੀਤਾ ਤੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੈਂ ਪੁੱਛਿਆ ਕਿ ਉਸਨੇ ਅਜਿਹਾ ਕਿਉਂ ਕੀਤਾ ਤਾਂ ਉਸਨੇ ਕਿਹਾ ਕਿ ਮੈਂ ਕਿਸਾਨ ਅੰਦੋਲਨ ਦਾ ਸਮਰਥਨ ਕਰਦੀ ਹਾਂ। ਕੰਗਨਾ ਨੇ ਕਿਹਾ ਕਿ ਮੈਂ ਸੇਫ ਹਾਂ, ਪਰ ਮੇਰੀ ਚਿੰਤਾ ਇਹ ਹੈ ਕਿ ਅਸੀਂ ਪੰਜਾਬ ਵਿੱਚ ਵੱਧ ਰਹੇ ਅੱਤਵਾਦ ਅਤੇ ਕੱਟੜਵਾਦ ਨੂੰ ਕਿਵੇਂ ਹੈਂਡਲ ਕਰਾਂਗੇ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਤੁਰੰਤ ਬਾਅਦ ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਖਤ ਐਕਸ਼ਨ ਲੈਂਦੇ ਹੋਏ ਬਾਘਾ ਪੁਰਾਣਾ ਦੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਨੂੰ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਹੈ। ਰਾਜਾ ਵੜਿੰਗ ਨੇ ਇਸ ਸੰਬੰਧੀ ਪੱਤਰ ਜਾਰੀ ਕੀਤਾ ਹੈ। ਪੱਤਰ ਵਿੱਚ ਕਿਹਾ ਗਿਆ ਹੈ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਅਤੇ ਪਾਰਟੀ ਅਨੁਸ਼ਾਸਨ ਦੀ ਉਲੰਘਣਾ ਕਰਕੇ ਬਾਘਾ ਪੁਰਾਣਾ ਦੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਨੂੰ ਤੁਰੰਤ ਪ੍ਰਭਾਵ ਨਾਲ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਹੈ। ਦੱਸ ਦਈਏ ਕਿ ਪਹਿਲਾਂ ਦਰਸ਼ਨ ਬਰਾੜ ਦੇ ਪੁੱਤਰ ਖਿਲਾਫ ਵੀ ਐਕਸ਼ਨ ਲਿਆ ਗਿਆ ਸੀ। ਦਰਸ਼ਨ ਸਿੰਘ ਬਰਾੜ ਦੇ ਪੁੱਤਰ ਕਮਲਜੀਤ ਸਿੰਘ ਬਰਾੜ ਨੇ ਲੁਧਿਆਣਾ ਤੋਂ ਰਾਜਾ ਵੜਿੰਗ ਦੇ ਖਿਲਾਫ ਚੋਣ ਲੜੀ ਸੀ। ਦਰਸ਼ਨ ਸਿੰਘ ਬਰਾੜ ਨੇ 1992 ਵਿੱਚ ਜਗਰਾਉਂ ਤੋਂ ਪਹਿਲੀ ਵਾਰ ਚੋਣ ਲੜੀ ਅਤੇ ਭਾਜਪਾ ਦੇ ਅਯੋਧਿਆ ਪ੍ਰਕਾਸ਼ ਨੂੰ 5541 ਵੋਟਾਂ ਨਾਲ ਹਰਾ ਕੇ ਚੋਣ ਜਿੱਤੀ ਸੀ, ਜਿਸ ਤੋਂ ਬਾਅਦ ਦਰਸ਼ਨ ਸਿੰਘ ਬਰਾੜ ਨੇ ਕਾਂਗਰਸ ਪਾਰਟੀ ਵਿੱਚ ਕਾਫੀ ਪ੍ਰਭਾਵ ਪਾਇਆ ਸੀ ਅਤੇ ਹੁਣ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਖਤ ਐਕਸ਼ਨ ਲੈਂਦੇ ਹੋਏ ਦਰਸ਼ਨ ਸਿੰਘ ਬਰਾੜ ਨੂੰ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਹੈ। ਲੋਕ ਸਭਾ ਚੋਣਾਂ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਹਾਰ ਦੇ ਕਾਰਨਾਂ ਦੀ ਪਾਰਟੀ ਤਹਿ ਤੱਕ ਜਾਵੇਗੀ, ਕਿਉਂਕਿ ਆਪ ਸੂਬੇ ਵਿੱਚ ਸੱਤਾ 'ਚ ਹੋਣ ਦੇ ਬਾਵਜੂਦ 13 ਲੋਕ ਸਭਾ ਸੀਟਾਂ ਵਿੱਚੋਂ ਸਿਰਫ 3 ਤੇ ਹੀ ਜਿੱਤ ਹਾਸਲ ਕਰ ਸਕੀ ਹੈ। ਇਸ ਮਾਮਲੇ ਤੇ ਹੁਣ ਵਿਚਾਰ ਵਟਾਂਦਰਾ ਸ਼ੁਰੂ ਹੋ ਗਿਆ ਹੈ। ਸੀਐਮ bhagwant mann ਅੱਜ ਹਲਕਾ ਵਾਈਜ਼ ਤੋਂ ਆਪਣੇ ਸਾਰੇ ਵਿਧਾਇਕਾਂ ਅਤੇ ਜਥੇਬੰਦੀ ਦੇ ਮੈਂਬਰਾਂ ਨਾਲ ਮੀਟਿੰਗ ਕਰਨਗੇ। ਸੂਤਰਾਂ ਤੋਂ ਪਤਾ ਲੱਗਾ ਹੈ ਕਿ ਸਰਕਾਰ ਨੇ ਆਪਣੇ ਖੂਫੀਆ ਵਿੰਗ ਤੋਂ ਲੋਕ ਸਭਾ ਚੋਣਾਂ ਦੌਰਾਨ ਵਿਧਾਇਕਾਂ ਦੀ ਭੂਮਿਕਾ ਅਤੇ ਚੋਣਾਂ ਵਿੱਚ ਆਈਆਂ ਕਮੀਆਂ ਬਾਰੇ ਰਿਪੋਰਟ ਮੰਗੀ ਹੈ, ਜੋ ਕਿ ਮੀਟਿੰਗ ਤੋਂ ਪਹਿਲਾਂ ਮੁੱਖ ਮੰਤਰੀ ਕੋਲ ਪਹੁੰਚ ਜਾਵੇਗੀ। ਹਾਲਾਂਕਿ ਮੰਤਰੀ ਮੰਡਲ ਵਿੱਚ ਤੁਰੰਤ ਫੇਰਬਦਲ ਦੀ ਕੋਈ ਕਾਹਲੀ ਨਹੀਂ ਹੈ। ਮੀਟਿੰਗ 7 ਜੂਨ ਯਾਨੀ ਅੱਜ ਹੋਵੇਗੀ। ਇਸ ਵਿੱਚ ਪਾਰਟੀ ਦੇ ਸੰਗਠਨ ਸਕੱਤਰ ਸੰਦੀਪ ਪਾਠਕ ਵੀ ਮੌਜੂਦ ਰਹਿਣਗੇ। ਮੀਟਿੰਗ ਵਿੱਚ ਉਹਨਾਂ ਕਾਰਨਾਂ ਦਾ ਪਤਾ ਲਗਾਉਣ ਦਾ ਯਤਨ ਕੀਤਾ ਜਾਵੇਗਾ ਜਿਸ ਕਾਰਨ ਪਾਰਟੀ ਨੂੰ ਇਸ ਪੱਧਰ ਤੇ ਨੁਕਸਾਨ ਹੋਇਆ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਦਫ਼ਤਰ ਦੀਆਂ ਟੀਮਾਂ ਵੀ ਆਪਣੀ ਰਿਪੋਰਟ ਬਣਾਉਣ ਵਿੱਚ ਰੁੱਝੀਆਂ ਹੋਈਆਂ ਹਨ। ਮੁੱਖ ਮੰਤਰੀ ਨੇ ਆਪਣੇ ਦਫ਼ਤਰ ਦੇ ਅਧਿਕਾਰੀਆਂ ਨੂੰ ਚੋਣਾਂ ਦੌਰਾਨ ਮਿਲੀਆਂ ਸ਼ਿਕਾਇਤਾਂ ਅਤੇ ਮੰਗ ਪੱਤਰਾਂ ਤੇ ਕੰਮ ਕਰਨ ਦੇ ਹੁਕਮ ਵੀ ਦਿੱਤੇ ਹਨ। ਸੰਗਰੂਰ ਲੋਕ ਸਭਾ ਸੀਟ ਤੋਂ ਹਾਰਨ ਮਗਰੋਂ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਪੋਸਟ ਕਰਦਿਆਂ ਲਿਖਿਆ ਹੈ ਕਿ ਦੋਸਤੋ, ਮੈਂ ਭਾਵੇਂ ਟਿਕਟ ਵੀ ਨਹੀਂ ਸੀ ਮੰਗੀ, ਪਰ ਪਾਰਟੀ ਦੇ ਕਹਿਣ ਉੱਪਰ ਮੈਂ ਸੰਗਰੂਰ ਦੀ ਲੜਾਈ ਆਪਣੇ ਇਕੱਲੇ ਦੇ ਦਮ ਤੇ ਲੜੀ ਹੈ। ਜਦ ਮੈਂ ਸੰਗਰੂਰ ਪਹੁੰਚਿਆ ਤਾਂ ਵਿਧਾਨ ਸਭਾ ਹਲਕੇ ਬਿਨਾਂ ਕਿਸੇ ਇੰਚਾਰਜ ਦੇ ਸਨ ਅਤੇ ਜਿਸ ਤੋਂ ਬਾਅਦ ਦਲਵੀਰ ਗੋਲਡੀ ਮੈਨੂੰ ਧੋਖਾ ਦੇ ਕੇ ਝਾੜੂ ਪਾਰਟੀ ਆਪ ਵਿੱਚ ਸ਼ਾਮਿਲ ਹੋ ਗਿਆ। ਇਸ ਉਪਰੰਤ ਵਿਜੇ ਇੰਦਰ ਸਿੰਗਲਾ ਨੂੰ ਪਾਰਟੀ ਨੇ ਅਨੰਦਪੁਰ ਸਾਹਿਬ ਤੋਂ ਟਿਕਟ ਦੇ ਦਿੱਤੀ, ਜਿਸ ਨਾਲ 9 ਵਿੱਚੋਂ 5 ਹਲਕੇ ਖਾਲੀ ਹੋ ਗਏ। ਮੁੱਖ ਮੰਤਰੀ ਅਤੇ 3 ਕੈਬਨਿਟ ਮੰਤਰੀਆਂ ਸਮੇਤ ਸਮੁੱਚੇ ਸਰਕਾਰੀ ਤੰਤਰ ਦੇ ਖਿਲਾਫ ਮੈਂ ਬਿਨਾਂ ਕੋਈ ਪੈਸਾ ਖਰਚੇ ਤੇ ਬਿਨਾਂ ਸ਼ਰਾਬ ਪਿਲਾਏ ਚੋਣ ਲੜੀ ਅਤੇ ਫਿਰ ਵੀ ਲਗਭਗ 2 ਲੱਖ ਵੋਟਾਂ ਹਾਸਲ ਕੀਤੀਆਂ, ਭਾਵੇਂ ਕਿ ਡੇਰਾ ਪ੍ਰੇਮੀਆਂ ਅਤੇ ਇੱਕ BKU ਜਥੇਬੰਦੀ ਨੇ ਆਪ ਦੀ ਡਟ ਕੇ ਹਮਾਇਤ ਕੀਤੀ। ਇਹਨਾਂ ਸਭ ਔਕੜਾਂ ਦੇ ਬਾਵਜੂਦ ਮੈਂ ਚੁਣੌਤੀ ਸਵੀਕਾਰ ਕੀਤੀ ਹੈ ਅਤੇ ਨਾ ਕਦੇ ਸੁਰੱਖਿਅਤ ਸੀਟ ਦੀ ਮੰਗ ਕੀਤੀ ਅਤੇ ਨਾ ਹੀ ਕਦੇ ਹੋਰਨਾਂ ਪਾਰਟੀਆਂ ਦੇ ਲੀਡਰਾਂ ਨਾਲ ਗੰਢ ਤੁੱਪ ਕੀਤੀ। ਹੁਣ ਦੇਖਣਾ ਇਹ ਹੋਵੇਗਾ ਕਿ ਨਵੇਂ ਚੁਣੇ ਐਮਪੀ ਕੋਲ UAPA, NSA ਬੰਦੀ ਸਿੰਘਾਂ ਦੀ ਰਿਹਾਈ ਅਤੇ ਕਿਸਾਨਾਂ ਦੇ ਮੁੱਦਿਆਂ ਉੱਪਰ ਬੋਲਣ ਦੀ ਜੁਰਤ ਹੋਵੇਗੀ ਜਾਂ ਉਹ ਆਪਣੇ ਆਕਾ ਕੇਜਰੀਵਾਲ ਦੇ ਹੁਕਮਾਂ ਦੀ ਉਡੀਕ ਕਰੇਗਾ, ਕਿਉਂਕਿ ਮੈਂ ਇਹਨਾਂ ਮੁੱਦਿਆਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਚੁੱਕਣਾ ਸੀ। ਮੈਂ ਮੁੜ ਫਿਰ ਇੱਕ ਵਾਰ ਸੰਘਰਸ਼ ਲਈ ਤਿਆਰ ਹਾਂ, ਕਿਉਂਕਿ ਮੈਂ ਦਿਲ ਅਤੇ ਆਤਮਾ ਤੋਂ ਮੁਕੰਮਲ ਤੌਰ ਤੇ ਸਾਫ਼ ਹਾਂ। ਮੈਨੂੰ ਸੰਗਰੂਰ ਵਿੱਚ ਵੋਟਾਂ ਪਾਉਣ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਪੰਜਾਬ ਵਿੱਚ ਪੱਛਮੀ ਗੜਬੜੀ ਜ਼ੋਰ ਫੜਨ ਲੱਗੀ ਹੈ। ਪੰਜਾਬ ਦੇ ਕਈ ਸ਼ਹਿਰਾਂ ਵਿੱਚ ਬੀਤੇ ਦਿਨੀ ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਹੋਈ ਹੈ, ਜਿਸ ਨਾਲ ਤਾਪਮਾਨ ਵਿੱਚ ਅਚਾਨਕ ਤਬਦੀਲੀ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੀ ਹੈ। ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਅੱਜ ਵੀ ਮੌਸਮ ਅਜਿਹਾ ਹੀ ਰਹੇਗਾ। ਇਸ ਦੇ ਨਾਲ ਹੀ ਸ਼ਨੀਵਾਰ ਤੋਂ ਪੰਜਾਬ ਵਿੱਚ ਹਾਲਾਤ ਆਮ ਵਾਂਗ ਹੋਣੇ ਸ਼ੁਰੂ ਹੋ ਜਾਣਗੇ। ਮੌਸਮ ਵਿਭਾਗ ਨੇ ਅੱਜ 19 ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਨੂੰ ਛੱਡ ਕੇ ਪੂਰੇ ਸੂਬੇ ਵਿੱਚ ਮੀਂਹ ਅਤੇ ਤੇਜ਼ ਹਵਾਵਾਂ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਉਪਰੋਕਤ 4 ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਅਨੁਸਾਰ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ 40 ਤੋਂ 45 ਡਿਗਰੀ ਦੇ ਆਸ-ਪਾਸ ਚੱਲ ਰਿਹਾ ਸੀ। 2 ਦਿਨਾਂ ਦੇ ਇਸ ਮੌਸਮ ਤੋਂ ਬਾਅਦ ਤਾਪਮਾਨ 40 ਡਿਗਰੀ ਦੇ ਆਸ-ਪਾਸ ਹੇਠਾਂ ਆ ਜਾਵੇਗਾ।
ਦਾਸ ਧੰਨਵਾਦ ਕਰਦਾ ਪੂਰੀ ਲੋਕ ਸਭਾ ਖਡੂਰ ਸਾਹਿਬ ਦੇ ਆਪਦੇ ਸਾਥੀਆਂ ਦਾ, ਸਾਡੇ MLA ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਬਲਾਕ ਪ੍ਰਧਾਨ, ਹਲਕਾ ਇੰਚਾਰਜ ਸਾਹਿਬਾਨ, ਵਾਰਡਾਂ ਦੇ ਪ੍ਰਧਾਨ, ਪਿੰਡਾਂ ਦੇ ਪ੍ਰਧਾਨ, ਹਰ ਇੱਕ ਉਹ ਸਾਥੀ ਦਾ ਜਿਹਨੇ ਦਾਸ ਲਈ ਦਿਨ ਰਾਤ ਪਿਛਲੇ 2.5 ਤੋਂ 3 ਮਹੀਨੇ ਕੰਮ ਕੀਤਾ, ਬੜੀ ਮਿਹਨਤ ਕੀਤੀ। ਇਹ ਦਾਸ ਨੂੰ ਪਤਾ ਵੀ ਹਰ ਸਾਥੀ ਨੇ ਦਿਲੋਂ, ਤਨੋਂ, ਮਨੋਂ, ਧਨੋਂ ਹਰ ਤਰੀਕੇ ਨਾਲ ਮਿਹਨਤ ਕੀਤੀ। ਆਪਣਾ ਫਰਜ਼ ਆ ਮਿਹਨਤ ਕਰਨਾ, ਬੰਦੇ ਦਾ ਕੰਮ ਆ ਜ਼ਮੀਨ ਨੂੰ ਵਾਹੁਣਾ, ਉਹਦੇ 'ਚ ਬੀਜ ਪਾਉਣਾ, ਬਾਕੀ ਪ੍ਰਮਾਤਮਾ ਦੇ ਵੱਸ ਆ ਵੀ ਪ੍ਰਮਾਤਮਾ ਨੇ ਕਿਹੋ ਜਿਹਾ ਝਾੜ ਦੇਣਾ। ਬਾਕੀ ਸਾਥੀਓ, ਹੌਸਲੇ ਬੁਲੰਦ ਰੱਖਿਓ। ਅੱਗੇ ਵੀ ਆਪਾਂ ਜੇ ਮਿਹਨਤ ਕਰਦੇ ਰਹੇ, ਕਰਦੇ ਰਹੇ ਤੇ 2022 'ਚ ਵੱਡੀ ਲੀਡ ਨਾਲ 92 MLA ਜਿਤਾ ਕੇ ਪੰਜਾਬ ਦੇ ਭੈਣਾਂ ਭਰਾਵਾਂ ਨੇ ਵਿਧਾਨ ਸਭਾ ਦੇ ਵਿੱਚ ਭੇਜੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ। ਉਸੇ ਤਰ੍ਹਾਂ ਸਾਥੀਓ, ਕੋਈ ਗੱਲ ਨਹੀਂ, ਇਹ ਫਤਵੇ ਸੰਗਤ ਦੇ ਆ ਤੇ ਮੈਨੂੰ ਸੰਗਤ ਦਾ ਫਤਵਾ ਸਿਰ ਮੱਥੇ, ਸੰਗਤ ਦਾ ਫਤਵਾ ਮਨਜ਼ੂਰ ਆ, ਕਿਉਂਕਿ ਇਹ ਸੰਗਤ ਆ ਗੁਰੂ ਦਾ ਰੂਪ ਆ। ਜੋ ਸੰਗਤ ਫਤਵਾ ਦੇਵੇ ਉਹਨੂੰ ਮਨਜ਼ੂਰ ਕਰਨਾ ਚਾਹੀਦਾ, ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ। ਤੇ ਜਿਹੜੇ ਉਮੀਦਵਾਰ ਜਿੱਤੇ ਆ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕਾਂਗਰਸ ਦੇ ਆ, ਆਮ ਆਦਮੀ ਪਾਰਟੀ ਦੇ ਆ, ਸਾਡੀ ਪਾਰਟੀ ਦੇ, ਬੀਜੇਪੀ ਪਾਰਟੀ ਦੇ, ਪੂਰੇ ਦੇਸ਼ ਦੀ ਮੈਂ ਗੱਲ ਕਰ ਰਿਹਾ, ਬੀਜੇਪੀ ਪਾਰਟੀ ਦੇ ਆ ਜਾਂ ਕੋਈ ਆਜ਼ਾਦ ਆ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ, ਜਿਹੜੇ ਵੀ ਉਮੀਦਵਾਰ ਜਿੱਤੇ ਆ ਉਹਨਾਂ ਸਾਰਿਆਂ ਨੂੰ ਮੁਬਾਰਕਾਂ। ਉਹਨਾਂ ਨੂੰ ਇਹੋ ਬੇਨਤੀ ਆ ਕਿ ਰਲ ਮਿਲ ਕੇ ਆਪਾਂ ਪੰਜਾਬ ਦਾ, ਭਾਰਤ ਦਾ ਭਲਾ ਕਰੀਏ, ਵਿਕਾਸ ਕਰੀਏ, ਬੁਲੰਦੀਆਂ ਤੇ ਲੈ ਕੇ ਜਾਈਏ। ਬਾਕੀ ਅਗਾਂਹ ਆਪਾਂ ਨੂੰ ਸਾਥੀਓ ਹੋਰ ਮਿਹਨਤ ਕਰਨ ਦੀ ਲੋੜ ਆ, ਕੁਝ ਗੱਲਾਂ ਸਿੱਖਣ ਦੀ ਲੋੜ ਆ ਵੀ ਜਿਹੜੇ ਨਾਲ ਸਾਡੇ ਸਾਥੀ ਆ ਵੀ ਉਹਨਾਂ ਦੇ ਕੰਮ ਕਿਵੇਂ ਕਰਨੇ ਆ ਜਾਂ ਸੰਗਤ ਦੇ ਕੰਮ ਕਿਵੇਂ ਕਰਨੇ ਆ। ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਕੰਮ ਲੈ ਕੇ ਨਹੀਂ ਵੋਟਾਂ ਪਾਈਆਂ ਉਹਨਾਂ ਦਾ ਉਦੋਂ ਵੱਧ ਧੰਨਵਾਦ। ਤੇ ਅਗਾਂਹ ਹੋਰ ਵੀ ਸਿੱਖਣ ਨੂੰ ਬੜਾ ਕੁਝ ਮਿਲੂਗਾ ਤੇ ਕੰਮ ਕਰਦੇ ਰਵਾਂਗੇ। ਸਾਡਾ ਫਰਜ਼ ਆ ਸੇਵਾ ਕਰਨਾ, ਸੇਵਾਦਾਰ ਬਣ ਕੇ ਚੱਲਣਾ। ਤੇ ਜਿਸ ਦਿਨ ਦੀਆਂ ਵੋਟਾਂ ਪਈਆਂ ਉਦੋਂ ਤੋਂ ਅੱਜ ਤੱਕ ਦਾਸ ਦਫ਼ਤਰ 'ਚ ਬਹਿ ਕੇ ਭੈਣਾਂ ਭਰਾਵਾਂ ਦੇ ਫੇਰ ਕੰਮ ਕਰ ਰਿਹਾ। ਅੱਜ ਵੀ ਤੁਸੀਂ ਵੇਖ ਸਕਦੇ ਸੰਗਤ ਬੈਠੀ ਆ, ਦਫ਼ਤਰ ਦੇ ਵਿੱਚ ਵੀ ਸੰਗਤ ਬੈਠੀ ਆ, ਬਾਹਰ ਵੀ ਸੰਗਤ ਜਿਹੜੀ ਆਪਦੀ ਵਾਰੀ ਦਾ ਇੰਤਜ਼ਾਰ ਕਰਦੀ ਪਈ ਆ। ਤੇ ਇਹ ਨਾ ਕਰਕੇ ਅਸੀਂ ਹੁਣ ਵੀ ਇੱਥੋਂ ਚੰਡੀਗੜ੍ਹ ਚੱਲ ਜਾਈਏ ਜਾਂ ਇਹੋ ਜਿਹੀ ਗੱਲ ਨਹੀਂ, ਅਸੀਂ ਸੰਗਤ ਦੇ ਆ, ਸੰਗਤ ਦੇ ਵਿੱਚ ਰਵਾਂਗੇ।
2 ਮਹੀਨੇ ਚੱਲਿਆ ਪ੍ਰੋਸੈਸ ਇਲੈਕਸ਼ਨ ਦਾ, ਉਹਦੇ 'ਚ ਤੁਸੀਂ ਬੜਾ ਸਾਥ ਦਿੱਤਾ। ਸਾਰੇ ਸਮੁੱਚੇ ਮੀਡੀਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ, ਆ ਨਹੀਂ ਸਕੇ ਅੱਜ, ਉਹਨਾਂ ਦਾ ਵੀ ਧੰਨਵਾਦ। ਅੱਜ ਆਪਾਂ ਇਕੱਠੇ ਹੋਏ ਹਾਂ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲਈ। ਮੇਰਾ ਕੋਈ ਲਫ਼ਜ਼ ਨਹੀਂ, ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ, ਬਾਬਾ ਫਰੀਦ ਜੀ ਦੀ ਨਗਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਵਿੱਚ ਦੀਨਾ ਕਾਂਗੜ ਵੀ ਆਉਂਦਾ ਹੈ, ਗੁਰੂ ਸਾਹਿਬਾਨ ਖੁਦ ਤਸ਼ਰੀਫ ਲਿਆਏ। ਉਸ ਧਰਤੀ ਤੇ ਮੈਂ ਜਿਸ ਵੀ ਸ਼ਕਲ 'ਚ ਗਿਆ ਮੈਨੂੰ ਚੰਗਾ ਲੱਗਾ। ਇਹ ਗੁਨਾਹਗਾਰ ਸਿਰ ਵੀ ਝੁਕਾਉਂਦਾ ਸੀ ਮੈਂ ਅਲੱਗ-ਅਲੱਗ ਮੁਕੱਦਸ ਜਗ੍ਹਾਵਾਂ ਤੇ, ਸਾਧੂ ਸੰਤਾਂ ਨੂੰ ਵੀ ਮਿਲਦਾ ਸੀ, ਸੰਗਤ ਨੂੰ ਵੀ ਮਿਲਦਾ ਸੀ। ਸਾਰੀ ਜਨਤਾ ਦਾ, ਫਰੀਦਕੋਟ ਦੀ ਜਨਤਾ ਦਾ, ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤਹਿ ਦਿਲੋਂ ਰੂਹਾਨੀ ਤੌਰ ਤੇ, ਬਾਹਰੋਂ ਤੇ ਅੰਦਰੋਂ ਸਾਰੀ ਜ਼ਿੰਦਗੀ ਲਈ ਮੈਂ ਧੰਨਵਾਦੀ ਰਵਾਂਗਾ। ਜਿੰਨੀ ਦੇਰ ਮੈਂ ਜ਼ਿੰਦਾ ਤੁਹਾਡਾ ਸ਼ੁਕਰਗੁਜ਼ਾਰ ਰਵਾਂਗਾ। ਤੁਸੀਂ ਬਹੁਤ ਪਿਆਰ ਦਿੱਤਾ। ਬੀਜੇਪੀ ਦੇ ਸਾਰੇ ਵਰਕਰ ਸਾਹਿਬਾਨ ਦਾ, ਦੋਨੇ ਜ਼ਿਲ੍ਹਾ ਅਧਿਅਕਸ਼ਾਂ ਦਾ, ਕਨਵੀਨਰਸ ਦਾ, ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ, ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦੀ ਹਾਂ। ਬਹੁਤ ਬਹੁਤ ਸ਼ੁਕਰੀਆ, ਬੜਾ ਪਿਆਰ ਮਿਲਿਆ, ਅਥਾਹ ਪਿਆਰ ਮਿਲਿਆ। ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ। ਜਦੋਂ ਤੁਸੀਂ ਯਾਦ ਕਰੋਗੇ, ਦੁੱਖ ਵਿੱਚ ਸੁੱਖ ਵਿੱਚ, ਦੁੱਖ ਤੇ ਤੁਹਾਡੇ ਹਿੱਸੇ ਆਵੇ ਨਾ, ਸੁੱਖ ਵਿੱਚ ਤੁਸੀਂ ਬੁਲਾਓ ਕਦੀ ਵੀ ਮੈਂ ਹਾਜ਼ਰ ਹੋਵਾਂਗਾ। ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਦੇ ਹਾਂ, ਮੇਰਾ ਫਰਜ਼ ਹੈ। ਸੋ ਤੁਹਾਨੂੰ ਕਦੀ ਵੀ ਤੱਤੀ ਵਾ ਨਾ ਲੱਗੇ, ਤੁਸੀਂ ਘੁੱਗ ਵਸੋ, ਮੇਰਾ ਸੋਹਣਾ ਪੰਜਾਬ ਵੀ ਘੁੱਗ ਵਸੇ, ਸ਼ਾਂਤ ਰਹੇ।
ਹਾਂਜੀ, ਤੁਸੀਂ ਵੋਟਰਾਂ ਦਾ ਧੰਨਵਾਦ ਕਰ ਦਿੱਤਾ।
ਹਾਂਜੀ।
ਠੀਕ ਹੈ ਜੀ, ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਮੰਨਦੇ ਹੋ?
ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ। ਮੈਨੂੰ ਸਿਰਫ ਇੰਨਾ ਯਾਦ ਹੈ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ, ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ। ਹਾਰ ਦਾ ਕੀ ਕਾਰਨ ਆ, ਇਹ ਸਾਰੀ ਪਾਰਟੀ ਦੇ ਵਰਕਰ ਸਾਹਿਬਾਨ, ਬਾਕੀ ਸਾਰੇ ਅਹੁਦੇਦਾਰ, ਸੰਗਠਨ ਸਾਰਾ ਬੈਠੇਗਾ, ਉਹ ਚਿੰਤਨ ਕਰੇਗਾ। ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ, ਬਹੁਤ ਜ਼ਿਆਦਾ ਨਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੋਣਾ ਹੀ ਆ, ਮੈਨੂੰ ਵਾਂਝਾ ਹੀ ਰਹਿ ਗਿਆ, ਮੈਂ ਨਹੀਂ ਸਿੱਖ ਸਕਿਆ। ਲੇਕਿਨ ਮੈਨੂੰ ਇੰਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ, ਸੱਚ ਬੋਲਦਾ ਹਾਂ। ਜਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਆ, 1,25,000 ਲੋਕ ਥੋੜ੍ਹੇ ਨਹੀਂ ਹੁੰਦੇ। ਉਹਨਾਂ ਦਾ ਮੈਂ ਧੰਨਵਾਦ ਆ, ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦੀ ਹਾਂ।
ਮੈਂ ਸਰਵਣ ਸਿੰਘ ਪੰਧੇਰ ਸ਼ੰਭੂ ਮੋਰਚੇ ਤੋਂ ਬੋਲ ਰਿਹਾ। ਮੇਰੀ ਹੁਣ ਕੁਲਵਿੰਦਰ ਜੀ ਦੇ ਭਰਾ ਨਾਲ ਗੱਲ ਹੋਈ ਆ। ਉਹਨਾਂ ਦਾ ਕਹਿਣਾ ਵੀ ਇੱਕ ਤਾਂ ਭੈਣ ਨੂੰ ਤਾਂ ਕਹਿੰਦੇ ਗ੍ਰਿਫਤਾਰ ਕਰ ਲਿਆ, ਉਹਦੇ ਭਣਵਈਆ ਸਾਹਿਬ ਨਾਲ ਵੀ ਨਹੀਂ ਗੱਲ ਹੋ ਰਹੀ, ਉਹਨਾਂ ਦੇ ਬੱਚਿਆਂ ਦਾ ਵੀ ਕੁਝ ਪਤਾ ਨਹੀਂ ਲੱਗ ਰਿਹਾ। ਤਾਂ ਇਹ ਸਾਡੀ ਮੋਰਚੇ ਵੱਲੋਂ ਸਰਕਾਰ ਨੂੰ ਚੇਤਾਵਨੀ ਆ ਵੀ ਉਹਨਾਂ ਦੇ ਪਰਿਵਾਰ ਬਾਰੇ ਸਹੀ ਸੂਚਨਾ ਦਿੱਤੀ ਜਾਵੇ, ਉਹਨਾਂ ਦਾ ਪਰਿਵਾਰ ਕਿੱਥੇ ਹੈਗਾ। ਕੋਈ ਅਜਿਹੀ ਸਰਕਾਰ ਨੇ ਘਟਨਾਵਾਂ ਘਟਣ ਦੀ ਕੋਸ਼ਿਸ਼ ਕੀਤੀ ਤੇ ਇਹਦਾ ਜ਼ਬਰਦਸਤ ਵਿਰੋਧ ਕਰਾਂਗੇ। ਧੰਨਵਾਦ।
ਜਲੰਧਰ ਲੋਕ ਸਭਾ ਤੋਂ ਚੋਣ ਦੇ ਵਿੱਚ ਜੋ ਲੋਕਾਂ ਨੇ ਇੱਕ ਬਹੁਤ ਵੱਡਾ ਇਤਿਹਾਸਕ ਫਤਵਾ ਦਿੱਤਾ, ਇਤਿਹਾਸਕ ਜਿੱਤ ਹੋਈ ਹੈ। ਅੱਜ ਤੱਕ ਸ਼੍ਰੀ ਇੰਦਰ ਕੁਮਾਰ ਗੁਜਰਾਲ ਜੀ 1,31,000 ਵੋਟ ਨਾਲ ਜਲੰਧਰ ਤੋਂ ਜਿੱਤੇ ਸੀ, ਉਹੀ ਸਭ ਤੋਂ ਬੜਾ ਮਾਰਜਨ ਸੀ। ਲੇਕਿਨ ਅੱਜ ਲੋਕਾਂ ਨੇ 1,76,000 ਵੋਟਾਂ ਦੇ ਨਾਲ ਜਿਤਾ ਕੇ ਜਲੰਧਰ ਦੇ ਲੋਕਾਂ ਨੇ ਇੱਕ ਇਤਿਹਾਸ ਸਿਰਜਿਆ। ਮੈਂ ਉਸ ਲਈ ਸਾਰੇ ਜਲੰਧਰ ਦੇ ਵੋਟਰਾਂ ਦਾ ਧੰਨਵਾਦ ਕਰਦਾ। ਮੈਨੂੰ ਜੋ ਵੀ ਕੁਝ ਮਿਲਿਆ ਹੈ, ਉਹ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਨੇ ਦਿੱਤਾ ਹੈ। ਚਮਕੌਰ ਸਾਹਿਬ ਦੇ ਵਿੱਚ ਕਤਲਗੜ੍ਹ ਸਾਹਿਬ ਗੁਰਦੁਆਰਾ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦਾ ਜਿੱਥੇ ਸ਼ਹੀਦੀ ਪ੍ਰਾਪਤ ਕੀਤੀ, ਇੱਥੋਂ ਮਿਲਿਆ ਹੈ। ਮੈਂ ਅੱਜ ਇੱਥੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਲਈ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦਾ ਧੰਨਵਾਦ ਕਰਨ ਆਇਆ ਕਿ ਉਹਨਾਂ ਨੇ ਮੇਰੇ ਤੇ ਫੇਰ ਤੋਂ ਕਿਰਪਾ ਕੀਤੀ ਹੈ ਤੇ ਇੱਕ ਵੱਡੀ ਜਿੱਤ ਇਹ ਚਮਕੌਰ ਸਾਹਿਬ ਦੇ ਲੋਕਾਂ ਦੀ, ਔਰ ਚਮਕੌਰ ਸਾਹਿਬ ਦੇ ਸਿੱਧਾ ਸਿੰਘਾਂ ਸ਼ਹੀਦਾਂ ਦੀ ਜਿੱਤ ਹੈ। ਮੈਂ ਇਹਨਾਂ ਨੂੰ ਹੀ ਸਮਰਪਿਤ ਕਰਦਾ ਤੇ ਅੱਜ ਇੱਥੇ ਮੱਥਾ ਟੇਕ ਕੇ ਆਸ਼ੀਰਵਾਦ ਦੁਬਾਰੇ ਤੋਂ ਲੈਣ ਆਇਆ। ਮੈਂ ਧੰਨਵਾਦੀ ਹਾਂ ਚਮਕੌਰ ਸਾਹਿਬ ਦੇ ਵੋਟਰਾਂ ਦਾ, ਜਿਨ੍ਹਾਂ ਨੇ ਹਲਕਾ ਚਮਕੌਰ ਸਾਹਿਬ ਤੋਂ ਕਾਂਗਰਸ ਪਾਰਟੀ ਨੂੰ ਲਗਭਗ 17 17,500 ਦੀ ਜਿੱਤ ਦਵਾਈ ਹੈ। ਉਹਦੇ ਲਈ ਵੀ ਮੈਂ ਇੱਥੇ ਦੇ ਸਾਰੇ ਆਪਣੇ ਕਾਂਗਰਸੀ ਲੀਡਰ, ਵਰਕਰ ਤੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਸ ਤਰੀਕੇ ਦੇ ਨਾਲ ਲੋਕਾਂ ਦਾ ਫਤਵਾ ਆਇਆ, ਉਹਨਾਂ ਨੇ bhagwant mann ਜੀ ਦੀ ਕੰਮ ਕਰਨ ਦੀ ਸ਼ੈਲੀ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਨਾਂ ਦੀਆਂ ਪਾਲਿਸੀਆਂ, ਉਹਨਾਂ ਦੀ ਬੋਲਚਾਲ, ਉਹਨਾਂ ਦੀ ਡਰਾਮੇਬਾਜ਼ੀ ਨੂੰ ਨਕਾਰ ਦਿੱਤਾ ਹੈ। ਇਸ ਲਈ ਮੈਂ ਮੰਗ ਕਰਦਾ ਕਿ bhagwant mann ਜੀ ਤੁਰੰਤ ਅਸਤੀਫਾ ਦੇਣ ਤੇ ਇਸ ਤੋਂ ਪਹਿਲਾਂ ਕਿ ਉਹਨਾਂ ਦੇ ਐਮਐਲਏ ਇਕੱਠੇ ਹੋ ਕੇ ਉਹਨਾਂ ਨੂੰ ਉਤਾਰ ਦੇਣ, ਬਿਹਤਰ ਇਹ ਹੈ ਕਿ ਉਹ ਇਖਲਾਕੀ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਬੜਾ ਫਰਕ ਹੁੰਦਾ ਹੈ। ਉਹ ਅੱਜ ਤੱਕ ਸਟੇਜ ਚਲਾਉਂਦੇ ਰਹੇ ਹੈ ਤੇ ਸਰਕਾਰ ਦੇ ਵਿੱਚ ਵੀ ਆ ਕੇ ਉਹਨਾਂ ਨੇ ਆਪਣੀ ਡਰਾਮੇਬਾਜ਼ੀ ਨਹੀਂ ਛੱਡੀ ਤੇ ਉਹ ਸਟੇਟ ਨਹੀਂ ਚਲਾ ਸਕੇ, ਉਹਦੇ 'ਚ ਫੇਲ ਹੋ ਚੁੱਕੇ ਹੈ। ਇਸ ਲਈ ਮੈਂ ਉਹਨਾਂ ਦੇ ਅਸਤੀਫੇ ਦੀ ਮੰਗ ਕਰਦਾ। ਪਿਛਲੇ ਦਿਨਾਂ 'ਚ ਮੀਡੀਆ, ਜਿਹਨੂੰ ਕਿ ਗੋਦੀ ਮੀਡੀਆ ਕਹਿੰਦੇ, ਜਿਹੜੇ ਕਿ ਉਹਨਾਂ ਦੇ ਨਾਲ ਰਲੇ ਹੋਏ ਹੈ, ਉਹਨਾਂ ਨੇ ਐਸੀ ਹਾਈਪ ਬਣਾਈ ਸੀ ਤਾਂ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਬਹੁਤ ਵੱਡਾ ਜਿੱਤ ਪ੍ਰਾਪਤ ਬੀਜੇਪੀ ਔਰ ਉਹਦੇ ਸਹਿਯੋਗੀਆਂ ਪਾਰਟੀਆਂ ਕਰਨਗੀਆਂ।